ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਹੈ ਵੈਜ ਰੋਲਸ ਦੀ ਰੈਸਪੀ। ਸੋ ਇਹ ਰੈਸਪੀ ਉਹਨਾਂ ਲੋਕਾਂ ਲਈ ਹੈ ਸਪੈਸ਼ਲੀ ਜਿਹੜੇ ਲੋਕ weight loss ਕਰਦੇ ਨੇ ਜਾਂ ਕਰਨਾ ਚਾਹੁੰਦੇ ਨੇ, ਹਨਾ, ਘਰੇ ਹੈਲਦੀ ਵੇ ਦੇ ਨਾਲ। ਸੋ ਨਾਰਮਲ ਜਦੋਂ ਆਪਾਂ ਰੈਪ ਬਣਾਉਂਦੇ ਹਾਂ, ਆਪਾਂ ਜਿਹੜੇ ਰੈਪ ਵਾਲੀਆਂ ਸ਼ੀਟਸ ਲੈਂਦੇ ਹਾਂ, ਮੈਂ ਉਹਨਾਂ ਨੂੰ ਰੀਪਲੇਸ ਕੀਤਾ ਇਹ ਵਾਲੀਆਂ ਰਾਈਸ ਸ਼ੀਟਸ ਦੇ ਨਾਲ। ਇਹ ਸਾਨੂੰ ਕਿਸੇ ਵੀ ਸੁਪਰ ਮਾਰਕੀਟ ਤੋਂ ਈਜ਼ੀਲੀ ਮਿਲ ਜਾਂਦੀਆਂ ਨੇ। ਸੋ ਨੈਕਸਟ ਇਹ ਇਦਾਂ ਦੀਆਂ ਹੁੰਦੀਆਂ ਨੇ, ਕਿਸੇ ਵੀ ਸਟੋਰ ਤੋਂ ਤੁਹਾਨੂੰ ਆਰਾਮ ਨਾਲ ਮਿਲ ਜਾਣਗੀਆਂ। ਸੋ ਮੇਨ ਜਿਹੜੇ ਆਪਾਂ ਨੇ ਇਨਗਰੀਡੀਐਂਟਸ ਨੇ ਉਹਦੇ ਲਈ ਆਪਾਂ ਨੂੰ ਚਾਹੀਦੇ ਨੇ, ਉਹ ਹੈਗੀਆਂ ਨੇ, ਮਤਲਬ ਤੁਸੀਂ ਕੋਈ ਵੀ ਵੈਜੀਜ਼ ਲੈ ਸਕਦੇ ਹੋ ਜਿਹੜੀਆਂ ਤੁਹਾਡੇ ਘਰੇ ਹੋਣਗੀਆਂ। ਮੈਂ ਲਈਆਂ ਨੇ ਦੋਨੋਂ ਤਰ੍ਹਾਂ ਦੀਆਂ ਸ਼ਿਮਲਾ ਮਿਰਚ, ਥੋੜਾ ਜਿਹਾ ਖੀਰਾ, ਲੈਟਸ ਤੇ ਥੋੜਾ ਜਿਹਾ ਜਿਹੜਾ ਪਨੀਰ ਆ ਉਹਨੂੰ ਗ੍ਰਿਲ ਕਰ ਲਿਆ ਸੀਗਾ। ਸੋ ਨੈਕਸਟ ਆਪਾਂ ਉਹਦੇ ਵਿੱਚ ਆ ਆਪਾਂ ਗੁਆਕਾਮੋਲੇ ਵੀ ਆਲਰੇਡੀ ਬਣਾ ਕੇ ਰੱਖਿਆ ਹੋਇਆ, ਸੋ ਆਪਾਂ ਇਹਨੂੰ ਐਡ ਕਰ ਲੈਣਾ ਤੇ ਨੈਕਸਟ ਜਿਹੜੀ ਸੌਸ ਆ ਉਹ ਤੁਸੀਂ ਕੋਈ ਵੀ ਆਪਣੀ ਚੋਇਸ ਦੇ ਅਕੋਰਡਿੰਗਲੀ ਉਹਦੇ ਵਿੱਚ ਪਾ ਸਕਦੇ ਹੋ। ਆਪਾਂ ਨੇ ਇਹ ਰੈਪ ਬਣਾਉਣਾ ਜਦੋਂ ਸਟਾਰਟ ਕਰਨਾ, ਸਭ ਤੋਂ ਪਹਿਲਾਂ ਆਪਾਂ ਨੇ ਇੱਕ ਪਾਣੀ ਲੈ ਲੈਣਾ ਇੱਕ ਪਲੇਟ ਦੇ ਵਿੱਚ ਤੇ ਜਿਹੜੀਆਂ ਆਪਣੀਆਂ ਰਾਈਸ ਸ਼ੀਟਸ ਸੀਗੀਆਂ ਉਹਨਾਂ ਨੂੰ ਚੰਗੀ ਤਰ੍ਹਾਂ ਡਿਪ ਕਰ ਲੈਣਾ ਉਹਦੇ ਵਿੱਚ। ਰਾਈਸ ਸ਼ੀਟਸ ਨੂੰ ਨਾ ਡਿਪ ਕਰਨ ਲਈ ਜਿਹੜਾ ਪਾਣੀ ਆ ਥੋੜਾ ਜਿਹਾ ਗਰਮ ਹੋਣਾ ਚਾਹੀਦਾ ਆ। ਸੋ ਹੁਣ ਆਪਾਂ ਨੇ ਸ਼ੀਟ ਆ ਜਿਹੜੀ ਉਹ ਬਾਹਰ ਕੱਢ ਲਈ ਹੈ ਤੇ ਉਹ ਬਿਲਕੁਲ ਸੌਫਟ ਸੌਫਟ ਜਿਹੀ ਹੋ ਗਈ ਹੈ। ਨੈਕਸਟ ਆਪਾਂ ਐਡ ਕਰਾਂਗੇ ਉਹਦੇ ਉੱਤੇ ਲੈਟਸ, ਉਹਦੇ ਤੇ ਪਾ ਦੇਣਾ ਵਾ ਗੁਆਕਾਮੋਲੇ। ਤੁਸੀਂ ਆਪਣੀ ਰਿਕੁਆਇਰਮੈਂਟ ਦੇ ਅਕੋਰਡਿੰਗਲੀ ਪਾ ਲਿਓ ਜਿੰਨਾ ਕੁ ਤੁਹਾਨੂੰ ਚੰਗਾ ਲੱਗੂ। ਨੈਕਸਟ ਆਪਾਂ ਨੇ ਇਹਦੇ ਵਿੱਚ ਪਾ ਦੇਣਾ ਪਨੀਰ। ਜਿਹੜੇ ਮਸਾਲੇ ਨੇ ਉਹ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗਲੀ ਕੋਈ ਵੀ ਪਾ ਸਕਦੇ ਹੋ, ਕੋਈ ਘਟਾ ਸਕਦੇ ਹੋ, ਕੋਈ ਵਧਾ ਸਕਦੇ ਹੋ, ਉਹ ਤੁਹਾਡੇ ਤੇ ਡਿਪੈਂਡ ਕਰਦਾ। ਹੁਣ ਆਪਣੀਆਂ ਸਾਰੀਆਂ ਵੈਜੀਸ ਆਪਾਂ ਨੇ ਜਿਹੜੀਆਂ ਸੀ ਉਹ ਪਾ ਲਈਆਂ ਨੇ। ਸੋ ਮੈਂ ਇਹਦੇ ਤੇ ਕੋਈ ਸੀਜ਼ਨਿੰਗ ਵਗੈਰਾ ਨਹੀਂ ਐਡ ਕੀਤੀ ਹੈਗੀ। ਤੁਸੀਂ ਆਪਣੀ ਰਿਕੁਆਇਰਮੈਂਟ ਦੇ ਅਕੋਰਡਿੰਗਲੀ, ਆਪਣੀ ਚੋਇਸ ਦੇ ਅਕੋਰਡਿੰਗਲੀ ਕੋਈ ਵੀ ਪਾ ਸਕਦੇ ਹੋ, ਔਰਗੈਨੋ ਪਾ ਸਕਦੇ ਹੋ, ਕੋਈ ਵੀ ਕਾਲੀ ਮਿਰਚ, ਕਾਲਾ ਲੂਣ, ਕੁਝ ਵੀ ਐਡ ਕਰ ਸਕਦੇ ਹੋ। ਸੋ ਲਾਸਟ ਤੇ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਰੋਲ ਕਰ ਦੇਣਾ। ਓਕੇ, ਆਪਣਾ ਵੈਜ ਰੋਲ ਆ ਜਿਹੜਾ ਉਹ ਬਣ ਕੇ ਰੈਡੀ ਹੋ ਗਿਆ। ਸੋ ਬਹੁਤ ਸੋਹਣਾ ਬਣਿਆ। ਸੋ ਤੁਸੀਂ ਵੀ ਬਣਾ ਕੇ ਟਰਾਈ ਜ਼ਰੂਰ ਕਰਿਓ ਤੇ ਅਸੀਂ ਟਰਾਈ ਕਰਾਂਗੇ ਤੁਹਾਡੇ ਲਈ ਹੋਰ ਜਿਹੜੀਆਂ weight loss ਦੇ ਵਿੱਚ ਹੈਲਪ ਕਰਨਗੀਆਂ ਸਾਡੀਆਂ ਰੈਸਪੀਜ਼, ਉਹ ਤੁਹਾਡੇ ਲਈ ਲੈ ਕੇ ਆਈਏ।